ਬੀਤੇ ਦਿਨੀ samrala ਦੇ tehsil ਕੰਪਲੈਕਸ ਵਿੱਚ patwari ਉੱਪਰ ਸੱਤ ਲੱਖ ਰਿਸ਼ਵਤ ਮੰਗਣ ਦੇ ਇਲਜ਼ਾਮ ਅਤੇ ਭਾਰੀ ਹੰਗਾਮੇ ਤੋਂ ਬਾਅਦ patwar union ਦੇ ਪ੍ਰਧਾਨ ਰੂਪਿੰਦਰ ਸਿੰਘ ਨੇ ਸਮੂਹ patwari union ਨਾਲ ਸਾਂਝੇ ਤੌਰ ਉੱਤੇ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਦੱਸਿਆ ਕਿ ਬੀਤੇ ਦਿਨ ਕੁਝ ਵਿਅਕਤੀਆਂ ਵੱਲੋਂ samrala ਦੇ tehsil ਕੰਪਲੈਕਸ ਦੇ ਵਿੱਚ ਹੰਗਾਮਾ ਕੀਤਾ ਗਿਆ, ਜਿਸ ਵਿੱਚ patwari ਚਮਨ ਲਾਲ ਉੱਤੇ ਸੱਤ ਲੱਖ ਰੁਪਏ ਰਿਸ਼ਵਤ ਮੰਗਣ ਦੇ ਇਲਜ਼ਾਮ ਲਗਾਏ ਗਏ ਸੀ, ਜੋ ਕਿ ਬਿਲਕੁਲ ਹੀ ਬੇਬੁਨਿਆਦ ਨੇ। ਪੂਰਾ ਮਾਮਲੇ ਨੂੰ ਦੱਸਦਿਆਂ ਹੋਇਆਂ ਪ੍ਰਧਾਨ ਰੁਪਿੰਦਰ ਸਿੰਘ ਨੇ ਦੱਸਿਆ ਹੈ ਕਿ ਜਿਸ ਜ਼ਮੀਨ ਦਾ ਇੰਤਕਾਲ ਕਰਵਾਉਣ ਦੇ ਲਈ ਇਹ ਲੋਕ ਆਏ ਸਨ, ਇਹ ਜ਼ਮੀਨ ਪਿੰਡ ਮਾਣਕੀ ਦੇ ਕਿਸੇ ਡੇਰੇ ਦੀ ਜ਼ਮੀਨ ਹੈ, ਜਿਸ ਦਾ ਇੰਤਕਾਲ ਗੁਰੂ ਤੋਂ ਚੇਲੇ ਨੂੰ ਜਾਂਦਾ ਹੈ। ਪਰ ਇਹਨਾਂ ਲੋਕਾਂ ਨੇ, ਜਿਨ੍ਹਾਂ ਦਾ ਇਸ ਜ਼ਮੀਨ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਪਰ ਫਿਰ ਵੀ ਇਹਨਾਂ ਲੋਕਾਂ ਨੇ patwari ਚਮਨ ਲਾਲ ਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ, ਪਰ patwari ਚਮਨ ਲਾਲ ਨੇ ਰਿਸ਼ਵਤ ਲੈਣ ਤੋਂ ਇਨਕਾਰ ਕਰ ਦਿੱਤਾ, ਜਿਸ ਦੀ ਖੁੰਦਕ ਕਰਕੇ ਇਹਨਾਂ ਨੇ tehsil ਵਿੱਚ ਬੀਤੇ ਦਿਨੀ ਵੱਡਾ ਹੰਗਾਮਾ ਕੀਤਾ ਅਤੇ patwari ਉੱਪਰ ਸੱਤ ਲੱਖ ਰੁਪਏ ਲੈਣ ਦੇ ਦੋਸ਼ ਲਗਾਏ ਅਤੇ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਏ। ਪ੍ਰਧਾਨ ਰੁਪਿੰਦਰ ਸਿੰਘ ਨੇ ਦੱਸਿਆ ਕਿ ਇਹਨਾਂ ਦੀ ਸ਼ਿਕਾਇਤ ਐਸਡੀਐਮ samrala ਰਜਨੀਸ਼ ਅਰੋੜਾ, ਡੀਐਸਪੀ ਤਰਲੋਚਨ ਸਿੰਘ samrala ਤੇ ਤਹਿਸੀਲਦਾਰ ਸਵਰਾ ਨੂੰ ਲਿਖਤੀ ਸ਼ਿਕਾਇਤ ਦਿੱਤੀ। ਉਹਨਾਂ ਕਿਹਾ ਹੈ ਕਿ ਜੇਕਰ ਇਹਨਾਂ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ patwar union ਵੱਲੋਂ ਅੱਗੇ ਤਿੱਖਾ ਸੰਘਰਸ਼ ਕੀਤਾ ਜਾਵੇਗਾ।
ਮੇਰਾ ਨਾਮ ਰੁਪਿੰਦਰ ਸਿੰਘ ਹੈ ਜੀ, tehsil samrala ਪ੍ਰਧਾਨ ਦੀ ਰੈਵਨਿਊ patwar union. ਤੇ ਜਿਹੜਾ ਕੱਲ੍ਹ tehsil ਦੇ ਕੰਪਲੈਕਸ ਦੇ ਵਿੱਚ ਆ ਕੇ ਕੁਝ ਕੁ ਵਿਅਕਤੀਆਂ ਵੱਲੋਂ ਹੁੱਲੜਬਾਜ਼ੀ ਕੀਤੀ ਗਈ ਆ, ਗਾਲੀ ਗਲੋਚ ਕੀਤਾ ਗਿਆ ਵਾ, ਉਹਦੇ ਸੰਬੰਧ ਦੇ ਵਿੱਚ ਇਹ ਆ ਕਿ ਉਹ ਮਾਨਕੀ ਪਿੰਡ ਦੇ patwari ਚਮਨ ਲਾਲ, ਜਿਨ੍ਹਾਂ ਕੋਲ ਕਾਗਜ਼ ਆਏ ਸੀਗੇ ਸਾਧੂ ਦਾਸ ਚੇਲਾ ਅਨੰਤ ਰਾਮ ਦੀ ਵਿਰਾਸਤ ਦਾ ਇੰਤਕਾਲ ਕਰਨ ਦੇ ਲਈ, ਤੇ ਇਹ ਇੰਤਕਾਲ ਆ ਜਿਹੜਾ ਇਹ ਹੋਣੇ ਵਾਲਾ ਨਹੀਂ ਸੀਗਾ। ਉੱਨੀ ਸੌ ਸੱਤਰ ਤੱਕ ਜਿਹੜਾ ਰਿਕਾਰਡ ਆ ਸਾਡੇ patwari ਨੇ ਦੇਖਿਆ ਹੋਇਆ, ਠੀਕ ਆ। ਇਹ ਚੇਲੇ ਤੋਂ ਵਿਰਾਸਤ ਆ ਜਿਹੜੀ ਬਾਈ ਤਮਾਮ ਵਾਲਾ ਇੰਤਕਾਲ ਹੁੰਦਾ ਹੁੰਦਾ ਹੈ, ਪਰੰਤੂ ਜਿਹੜੇ ਵਿਅਕਤੀ ਆਏ ਨੇ ਇਹ ਇਹ ਵਿਅਕਤੀ ਉਹਦੇ ਕੁਰਸੀਨਾਮੇ ਮੁਤਾਬਕ ਸਿੱਧੇ ਵਾਰਸਾਂ ਨੂੰ ਆਪਣਾ ਵਾਰਸ ਬਣਾਓ ਕੇ ਜੋ ਵੀ ਇਹਨਾਂ ਦੀ ਮਨਸ਼ਾ ਸੀ, ਕੁਛ ਕਰਨਾ ਚਾਹੁੰਦੇ ਸੀ, ਉਹ ਇਹਨੇ ਜਵਾਬ ਦੇਤਾ ਵੀ ਇਹ ਗਲਤ ਕੰਮ ਮੈਂ ਨਹੀਂ ਕਰਨਾ। ਉਹ ਤੋਂ ਬਾਅਦ ਇਹ ਬੰਦਿਆਂ ਨੇ ਉਹਨਾਂ ਨੂੰ ਪੈਸੇ ਵੀ ਆਫਰ ਕੀਤੇ ਨੇ, ਪਰੰਤੂ ਇਹਨੇ ਕੋਈ ਪੈਸਾ ਨਹੀਂ ਲਿਆ ਹੈਗਾ। ਕੰਮ ਨਾ ਕਰਨ ਤੇ ਫਿਰ ਉਹਨਾਂ ਨੇ ਚਲੋ ਇਹਨੂੰ ਡਰਾ ਧਮਕਾ ਕੇ, ਨਵਾਂ ਸੀਗਾ ਮੁੰਡਾ ਚਮਨ ਲਾਲ, ਇਹਨੂੰ ਡਰਾ ਧਮਕਾ ਕੇ ਇੰਤਕਾਲ ਇਹ ਤੋਂ ਧੱਕੇ ਨਾਲ ਦਰਜ ਕਰਾ ਲਿਆ। ਦਰਜ ਕਰਾਉਣ ਤੋਂ ਬਾਅਦ ਜਦੋਂ ਇਹ ਇੰਤਕਾਲ ਅੱਗੇ ਮਨਜ਼ੂਰੀ ਲਈ ਤਹਿਸੀਲਦਾਰ ਸਾਹਿਬ ਕੋਲ ਗਿਆ ਤਾਂ ਉਹਨਾਂ ਨੇ ਨਾ ਮਨਜ਼ੂਰ ਕਰਤਾ ਇਹ, ਕਿਉਂਕਿ ਇਹ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਸੀਗਾ। ਤੇ ਇਸੇ ਚੀਜ਼ ਦੀ ਰੰਜਿਸ਼ਬਾਜੀ ਕਰਦੇ ਹੋਏ ਇਹ ਬੰਦਿਆਂ ਨੇ ਇਹਦੇ ਉੱਤੇ ਚਮਨ ਲਾਲ ਉੱਤੇ ਜਿਹੜੀ ਇਹ ਸੱਤ ਲੱਖ ਰੁਪਏ ਵਾਲਾ ਜਿਹੜਾ ਕਹਿੰਦੇ ਨੇ ਉਹ ਦੋਸ਼ ਲਾਏ ਨੇ ਵੀ ਇਹਨੇ ਅਹ, ਮੰਗੇ ਨੇ, ਜਦੋਂ ਕਿ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ। ਤੇ ਮੁਤਾਬਕ ਰਿਕਾਰਡ ਇਹ ਜਿਹੜਾ ਹੈਗਾ ਕੰਮ ਹੋਣੇ ਵਾਲਾ ਵੀ ਹੈ ਨਹੀਂਗਾ। ਤੇ ਇਹਦੇ ਵਿੱਚ ਇਹੀ ਆ ਜੀ, ਅਸੀਂ tehsil ਵੱਲੋਂ ਆਪਣੇ ਤਹਿਸੀਲਦਾਰ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਤੇ ਡੀਐਸਪੀ ਸਾਹਿਬ ਨੂੰ ਆਪਣੇ ਵੱਲੋਂ ਜਿਹੜਾ ਹੈਗਾ ਮਤਾ ਲਿਖ ਕੇ ਵੀ ਦਿੱਤਾ ਵੀ ਇਹ ਜੋ ਬੰਦੇ ਆ ਕੇ tehsil ਕੰਪਲੈਕਸ ਦੇ ਵਿੱਚ ਗਲਤ ਬੋਲੇ ਨੇ, ਅਹ ਸਰਕਾਰੀ ਕੰਮ 'ਚ ਵਿਘਨ ਪਾਇਆ ਜਿਨ੍ਹਾਂ ਨੇ ਤੇ ਗਾਲੀ ਗਲੋਚ ਵੀ ਕੀਤਾ ਉਹਨਾਂ ਨੇ, ਤੇ ਇਹਨਾਂ ਦੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਯੂਨੀਅਨ ਵੱਲੋਂ ਸਖਤ ਕਦਮ ਚੁੱਕਾਂਗੇ।
ਤੇ ਬਸ।
ਕਿੰਨੇ ਕਿੱਲਿਆਂ ਦਾ ਇੰਤਕਾਲ ਹੈ ਜੀ?
ਇਹ ਕਿੱਲੇ ਛੇ ਸੱਤ ਕਿੱਲੇ ਹੈਗੇ ਨੇ ਜੀ। ਇਹਦੇ ਵਿੱਚ ਉਹਨਾਂ ਬੰਦਿਆਂ ਨੇ ਜਦੋਂ ਉਹਨਾਂ ਨੂੰ ਜਵਾਬ ਦਿੱਤਾ ਵੀ ਇਹ ਕੰਮ ਤੁਹਾਡਾ ਹੋਣੇ ਵਾਲਾ ਨਹੀਂ ਹੈਗਾ, ਤਾਂ ਉਹਨਾਂ ਨੇ ਵ- ਇਹਦੇ ਵਿੱਚ ਆ ਕੇ ਬਿਆਨ patwari ਦੇ ਉੱਤੇ ਜਿਹੜਾ ਗਲਤ ਦੋਸ਼ ਲਾਏ ਨੇ, ਜਿਹਦੇ ਨਾਲ ਇਹਦੀ ਆਪਣੀ patwari ਦੀ ਇੱਕ ਜਿਹੜਾ ਆਪਣਾ ਉਹਨੂੰ ਵੀ ਆ ਪੋਸਟ ਵੀ ਆ, ਉਹਦੇ ਉੱਤੇ ਵੀ ਫਰਕ ਪੈਂਦਾ ਵਾ। ਤੇ ਇਹਦੇ ਕਾਰਨ ਸਰਕਾਰੀ ਕੰਮ ਕੱਲ ਵੀ ਬ- ਮਤਲਬ ਇੱਕ ਤਰ੍ਹਾਂ ਨਾਲ ਪੂਰਾ ਪ੍ਰਭਾਵਿਤ ਰਿਹਾ ਵਾ।
ਜਿਹੜੇ ਹੁ-
ਅੱਜ ਵੀ ਹੁਣ ਅਸੀਂ ਆ ਬੈਠੇ ਆ ਉਰੇ ਤੇ ਵਿਘਨ ਪਾਇਆ ਇਹਨਾਂ ਨੇ ਕੰਮ ਦੇ ਵਿੱਚ।
ਜਿਹੜੇ ਹੁੱਲੜਬਾਜ਼ਾਂ ਨੇ ਕੱਲ੍ਹ ਹੁੱਲੜਬਾਜ਼ੀ ਕੀਤੀ, ਕਿੱਥੇ ਕੰਪਲੇਂਟ ਕੀਤੀ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਦੀ ਮੰਗ ਕਰਦੇ?
ਉਹਨਾਂ ਦੇ ਖਿਲਾਫ ਜੀ ਅਸੀਂ ਐਸਡੀਐਮ ਸਾਹਿਬ samrala ਨੂੰ ਦਿੱਤੀ ਆ ਤੇ ਡੀਐਸਪੀ ਸਾਹਿਬ ਨੂੰ ਵੀ ਅਸੀਂ ਹੁਣ ਦੇ ਕੇ ਆਉਣਾ ਹੈ, ਉਹ ਜੇ ਆਏ ਨਹੀਂ ਸੀ, ਮਿਲੇ ਨਹੀਂ ਸਾਨੂੰ।
ਕਾਰਵਾਈ ਨਹੀਂ ਹੁੰਦੀ ਫਿਰ ਕੀ ਅਗਲਾ?
ਫਿਰ ਅਸੀਂ ਕੋਈ ਸਖਤ ਕਦਮ ਚੁੱਕਾਂਗੇ, ਅੱਗੇ ਆਪਣੇ ਅ, ਜ਼ਿਲ੍ਹਾ ਲੈਵਲ ਤੇ ਦੀ ਗੱਲ ਕਰਾਂਗੇ।
ਹੈ ਕੌਣ ਨੇ ਇਹ ਵਿਅਕਤੀ? ਪਿੰਡ ਦੇ ਹੀ ਨੇ ਮਾਲਕ?
ਇਹ ਪਿੰਡ ਦੇ ਹੀ ਵਿਅਕਤੀ ਨੇ ਜੀ ਕੁਛ ਕੁ, ਅ, ਉਹਨਾਂ ਦਾ ਨਾਂ ਤਾਂ ਹੁਣ ਉਹਨਾਂ ਦਾ ਆਪਣਾ ਕੰਮ ਨਹੀਂ ਹੈਗਾ, ਉਹ ਅੱਗੇ ਕਰਾ ਰਹੇ ਨੇ ਕੰਮ।
ਉਹਨਾਂ ਦਾ ਆਪਦਾ ਕੰਮ ਨਹੀਂ ਹੈਗਾ ਜੀ, ਇਹ ਅੱਗੇ ਡੀਲਰ ਨੇ।
ਫਿਊਚਰ ਟਾਈਮ ਜੇ ਕੁਝ ਇੱਥੇ ਪਟਵਾਰਖਾਨੇ ਵਿੱਚ ਹੁੰਦਾ ਤਾਂ ਕਿਹਨੂੰ ਇਤਲਾਹ ਕੀਤੀ ਹੈ? ਕੋਈ ਨੰਬਰ ਵਗੈਰਾ ਜਾਰੀ ਕੀਤਾ ਤੁਸੀਂ ਜਾਂ ਕੋਈ ਵਾਧੂ ਪੈਸੇ ਜਾਂ ਕੋਈ ਰਿਸ਼ਵਤ ਵਗੈਰਾ ਮੰਗਦਾ ਪਟਵਾਰਖਾਨੇ ਦੇ ਵਿੱਚ, ਫਿਰ ਤੁਸੀਂ ਪ੍ਰਧਾਨ ਹੋਣ ਦੇ ਨਾਤੇ ਕੁਛ ਕਹਿਣਾ ਚਾਹੁੰਦੇ ਹੋ ਵੀ ਇਹਦੇ ਬਾਰੇ?
ਹਾਂਜੀ ਹਾਂਜੀ ਨਹੀਂ, ਉਹ ਆਪਣੇ ਸਰ ਦੇਖੋ, ਸਰਕਾਰ ਵੱਲੋਂ ਪਹਿਲਾਂ ਦਿੱਤੀ ਹੋਈਆਂ ਨੇ ਹਦਾਇਤਾਂ, ਉਹ ਨੰਬਰ ਜਾਰੀ ਉਹ ਕੀਤੇ ਹੋਏ ਨੇ। ਜਿਹਨੂੰ ਕਿਸੇ ਨੂੰ ਵੀ ਦਿੱਕਤ ਆਉਂਦੀ ਆ, ਉਹ ਪਰਸਨਲੀ ਵੀ ਮੈਨੂੰ ਮਿਲ ਸਕਦਾ ਵਾ, ਕੋਈ ਗੱਲ ਨਹੀਂ ਹੈ ਜੀ, ਕੋਈ ਗੱਲ ਨਹੀਂ ਹੈਗੀ। ਸਾਡੇ ਜਿੰਨੇ ਵੀ patwari ਨੇ ਸਾਰੇ ਵਧੀਆ ਨੇ, ਪੜ੍ਹੇ ਲਿਖੇ ਨੇ ਤੇ ਠੀਕ ਕੰਮ ਕਰਦੇ ਨੇ, ਪਰੰਤੂ ਇਹ ਜਿਹੜੇ ਦੋਸ਼ ਲਾਏ ਜਾਂਦੇ ਨੇ ਬੇਬੁਨਿਆਦ ਨੇ ਤੇ ਇਹਨਾਂ ਦੀ ਅਸੀਂ ਨਿੰਦਾ ਕਰਦੇ ਹਾਂ।